ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਜਿਹੜਾ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਰੋਡ ਜਾਂਦਾ ਵਾ, ਉਸ ਰੋਡ ਦੇ ਉੱਤੇ ਮੌਜੂਦ ਵਾਂ। ਕਹਿੰਦੇ ਹੁੰਦੇ ਆ ਦਾਨੀ ਸੱਜਣ ਨੇ ਜਿਹੜੇ, ਉਹਨਾਂ ਦੀ ਦੁਨੀਆ ਤੇ ਘਾਟ ਨਹੀਂ। ਹਰੇਕ ਬੰਦਾ ਆਪਣੇ ਦਸਵੰਧਾਂ ਵਿੱਚੋਂ ਸੇਵਾ ਕਰਦਾ ਵਾ, ਦਾਨ ਕਰਦਾ ਵਾ, ਭੁੱਖਿਆਂ ਦਾ ਢਿੱਡ ਭਰਦਾ ਵਾ। ਸਿੱਖੀ ਦਾ ਸਿਧਾਂਤ ਵੀ ਇਹੀ ਆ ਕਿ ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਸੋ ਅੱਜ ਅਸੀਂ ਬਾਈ ਰਾਜੇ ਢਾਬਾ ਵਾ ਜਿਹੜਾ, ਰਾਜੇ ਢਾਬੇ ਦੇ ਉੱਤੇ ਖੜੇ ਆ। ਢਾਬਾ ਆਪਣੇ ਦਸਵੰਧ ਦੇ ਨਾਲ ਜਿਸ ਤਰੀਕੇ ਦੀ ਸੇਵਾ ਕਰਦਾ ਵਾ, ਉਹ ਤਸਵੀਰਾਂ ਮੈਂ ਤੁਹਾਨੂੰ ਦਿਖਾਉਣੀਆਂ ਚਾਹੁੰਦਾ ਵਾਂ। ਸੋ ਬਾਈ ਆਹ ਤੁਸੀਂ ਸਾਰਾ ਦੇਖ ਸਕਦੇ ਆ, ਰਾਜੇ ਢਾਬੇ ਦੇ ਉੱਤੇ ਖੜੇ ਆ। ਆਹ ਸਾਰਾ ਰਾਜੇ ਢਾਬੇ ਦੀ ਪਾਰਕਿੰਗ ਆ। ਬਹੁਤ ਵੱਡਾ ਜਿਹੜਾ ਉਹ ਢਾਬਾ ਵਾ ਜੀ, ਕਹਿਣ ਦਾ ਭਾਵ ਕਹਿ ਦਈਏ ਕਿ ਪੰਜ ਸਟਾਰ ਰੈਸਟੋਰੈਂਟਾਂ ਦੇ ਵਿੱਚ ਆਉਂਦਾ ਵਾ। ਆ ਐਨ ਆਰ ਆਈ ਸਾਰੇ ਬੰਦੇ ਜਿਹੜੇ ਵੀ ਚੰਡੀਗੜ੍ਹੋਂ ਆਉਂਦੇ ਆ, ਕੁਛ ਹੁੰਦੇ ਆ, ਇੱਥੇ ਰੁਕ ਕੇ ਜਾਂਦੇ ਆ। ਪਰ ਇਹ ਬੰਦਿਆਂ ਦੀ ਇੱਕ ਨਿਵੇਕਲੀ ਪਹਿਲ ਦੀ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ ਵਾਂ ਕਿ ਇਹ ਬੰਦੇ ਭਾਈ ਕੀ ਕਰਦੇ ਆ। ਇਹ ਜਿਹੜੇ ਲੋਕ ਤਾਂ ਜਿਨ੍ਹਾਂ ਕੋਲੇ ਪੈਸੇ ਹੈਗੇ ਆ, ਉਹ ਆਪਦਾ ਪ੍ਰਸ਼ਾਦਾ ਪਾਣੀ ਛਕ ਲੈਂਦੇ ਆ, ਪਰ ਜੇ ਕੋਈ ਵੀ ਬੰਦਾ ਜਿਹਦੇ ਕੋਲੇ ਪੈਸੇ ਨਹੀਂ ਹੈਗੇ ਪ੍ਰਸ਼ਾਦਾ ਪਾਣੀ ਛਕਣਾ ਚਾਹੁੰਦਾ ਵਾ, ਉਹਦਾ ਹੱਲ ਵੀ ਰਾਜੇ ਢਾਬੇ ਵਾਲਿਆਂ ਕੋਲ ਆ। ਉਹ ਉਹਨਾਂ ਦੀ ਸੇਵਾ ਕਰਦੇ ਆ। ਉਹ ਸੇਵਾ ਕਿੱਥੇ ਕਰਦੇ ਆ, ਮੈਂ ਤੁਹਾਨੂੰ ਇੱਥੇ ਲਿਜਾਣਾ ਚਾਹੁੰਦਾ ਵਾਂ। ਮੈਂ ਤੁਹਾਨੂੰ ਇਹ ਜਗ੍ਹਾ ਦਿਖਾਉਣੀ ਚਾਹੁੰਦਾ ਵਾਂ। ਇਹ ਜਗ੍ਹਾ ਵਾ ਜਿਹੜੀ, ਇਹ ਰਾਜੇ ਢਾਬੇ ਵਾਲਿਆਂ ਨੇ ਇੱਥੇ ਕੈਬਨ ਬਣਾਇਆ ਹੋਇਆ ਵਾ। ਸੋ ਇੱਥੇ ਰਾਜੇ ਢਾਬੇ ਵਾਲੇ ਗੁਰੂ ਕਾ ਲੰਗਰ ਚਲਾਉਂਦੇ ਆ ਭਾਈ। ਕੋਈ ਵੀ ਲੋੜਵੰਦ ਬੰਦਾ ਹੁੰਦਾ ਜਿਹਦੇ ਕੋਲੇ ਪੈਸੇ ਨਹੀਂ ਹੁੰਦੇ, ਉਹ ਬੰਦਾ ਇੱਥੇ ਆ ਕੇ, ਦੇਖੋ ਤੁਸੀਂ, ਮੈਂ ਤੁਹਾਨੂੰ ਇਸ਼ਤਿਹਾਰ ਦਿਖਾ ਦੇਣਾ ਚਾਹੁੰਦਾ, ਸਿਰਫ ਲੋੜਵੰਦਾਂ ਵਾਸਤੇ ਗੁਰੂ ਕਾ ਲੰਗਰ। ਟਾਈਮ ਦੁਪਹਿਰ ਸਾਢੇ ਬਾਰਾਂ ਤੋਂ ਤਿੰਨ ਵਜੇ ਤੱਕ ਇੱਥੇ ਸਮਾਂ ਹੁੰਦਾ। ਫਿਲਹਾਲ ਜਿਹੜਾ ਸਮਾਂ ਵਾ ਉਹ ਸਮਾਂ ਜ਼ਿਆਦਾ ਹੋ ਚੁੱਕਿਆ ਵਾ, ਕਰੀਬ ਪੰਜ ਵੱਜਣ ਦਾ ਵੇਲਾ ਹੋ ਗਿਆ ਵਾ। ਸੋ ਤਾਂ ਕਰਕੇ ਜਿਹੜਾ ਇਹ ਬੰਦ ਪਿਆ ਵਾ। ਕਿਸੇ ਬੰਦੇ ਕੋਲ ਵੀ ਜੇ ਪੈਸੇ ਨਹੀਂ ਹੁੰਦੇ ਤਾਂ ਉਹ ਬੰਦਾ ਇਸ ਜਗ੍ਹਾ ਦੇ ਉੱਤੇ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦਾ ਵਾ। ਇਹ ਜਿਹੜੀ ਜਗ੍ਹਾ ਵਾ, ਇਹ ਰਾਜੇ ਢਾਬੇ ਵਾਲਿਆਂ ਨੇ ਜਗ੍ਹਾ ਰਿਜ਼ਰਵ ਰੱਖੀ ਹੋਈ ਆ। ਕਹਿਣ ਦਾ ਭਾਵ ਸ਼ੈੱਡ ਪਾ ਕੇ, ਚਾਦਰਾਂ ਲਾ ਕੇ ਸਾਰੀ ਜਗ੍ਹਾ ਸਾਈਡ ਤੇ ਰੱਖੀ ਹੋਈ ਆ ਵੀ ਕੱਲ੍ਹ ਨੂੰ ਕੋਈ ਲੋੜਵੰਦ ਬੰਦਾ ਜੇ ਕਿਸੇ ਕੋਲੇ ਪੈਸੇ ਨਹੀਂ ਵੀ ਹੈਗੇ, ਉਹ ਇੱਥੋਂ ਭੁੱਖਾ ਨਾ ਜਾਵੇ। ਸੋ ਅਜਿਹੇ ਬਾਈ ਦੀ ਸੋਚ ਨੂੰ ਸਲੂਟ ਕਰਦੇ ਆ। ਅਸਲ ਦੇ ਵਿੱਚ ਇਹ ਜਿਹੜੇ ਅਸੀਂ ਕਹਿੰਦੇ ਨਾ ਧੰਨਵਾਨ, ਅਸਲ 'ਚ ਇਹ ਬਾਈ ਹੋਣਾਂ ਧੰਨਵਾਨ ਨੇ। ਅਸਲ ਦੇ ਵਿੱਚ ਇਹ ਉਹ ਲੋਕ ਨੇ ਜਿਹੜੇ ਲੋਕ ਵਾਕਈ ਸਾਡੀ ਸਿੱਖੀ ਨੂੰ, ਸਾਡੀ ਮਨੁੱਖਤਾ ਨੂੰ ਤੇ ਸਾਡੇ ਪੰਜਾਬੀ ਹੋਣ ਨੂੰ ਪੂਰੀ ਦੁਨੀਆ ਦੇ ਉੱਤੇ ਪ੍ਰਮੋਟ ਕਰਦੇ ਆ ਤੇ ਅਜਿਹੇ ਲੋੜਵੰਦਾਂ ਨੂੰ ਲੰਗਰ ਛਕਾਉਂਦੇ ਆ। ਸੋ ਮੈਨੂੰ ਆਸ ਉਮੀਦ ਆ ਵੀ ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਨੇ ਉਹ ਚੰਗੀਆਂ ਲੱਗੀਆਂ ਹੋਣਗੀਆਂ। ਸੋ ਤੁਸੀਂ ਵੀ ਜਰੂਰ ਬਾਈ ਦੱਸਿਓ ਵੀ ਕਿਹੜਾ ਕਿਹੜਾ ਬਾਈ ਆ ਜਿਹਨੂੰ ਇਸ ਗੱਲ ਦਾ ਪਤਾ ਸੀਗਾ। ਸੋ ਜੇ ਕਦੇ ਵੀ ਕਿਸੇ ਲੋੜਵੰਦ ਨੂੰ ਇੱਥੇ ਲੋੜ ਹੁੰਦੀ ਆ ਤਾਂ ਉਹ ਆ ਕੇ ਆਪਦਾ ਲੰਗਰ ਪਾਣੀ ਇੱਥੇ ਛਕਦਾ ਵਾ।